ਤੇਰੇ ਇੰਨੀ ਤਰੀਕ ਨੂੰ ਕੋਬਰਾ ਲੜਾਇਆ ਜਾਊ।
ਹਾਂਜੀ।
ਸੁਣੀ ਹੈ ਨਾ?
ਸੁਣੀ।
ਤੇ ਜਦੋਂ ਉਹ ਟਾਈਮ ਆਇਆ, ਉਹਦੇ ਇੱਕ ਸੂਈ ਚੁਭੋਤੀ, ਉਹ ਮਰ ਗਿਆ।
ਸੂਈ ਚੁਭੋ ਕੇ ਮਰ ਗਿਆ।
ਜਦੋਂ ਉਹਦਾ ਟੈਸਟ ਹੋਇਆ, ਉਹਦੇ ਉਹਦੇ ਪੋਇਜ਼ਨ ਪਾਈ ਗਈ, ਦਿਮਾਗ ਨੇ ਕ੍ਰੀਏਟ
ਦਿਮਾਗ ਨੇ ਕ੍ਰੀਏਟ ਕਰਤਾ
ਦਿਮਾਗ ਨੇ ਕ੍ਰੀਏਟ ਕਰਤੀ।
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਸਾਡੇ ਬ੍ਰੇਨ ਦੀਆਂ ਗੱਲਾਂ ਨੇ, ਔਰ ਉਹ ਫਿਰ ਅਸੀਂ ਕੋਸ਼ਿਸ਼ ਕਰੋ ਵੀ ਜ਼ਮੀਨ ਤੇ ਬੈਠ ਕੇ ਖਾਣਾ ਖਾਓ। ਤੁਸੀਂ ਕਦੀ ਵੀ ਮੈਨੂੰ ਦੇਖੋਗੇ ਮੈਡਮ, ਮੈਂ ਜਿੱਡਾ ਮਰਜ਼ੀ ਡਾਈਨਿੰਗ ਟੇਬਲ ਪਿਆ ਹੋਵੇ, ਚਾਹੇ 2 ਲੱਖ ਦਾ, ਮੈਂ ਥੱਲੇ ਬਹਿ ਕੇ ਰੋਟੀ ਖਾਂਦਾ।
ਅੱਛਾ।
ਹਾਂ।
ਇਹਦੇ ਨਾਲ ਆਪਣਾ ਗੋਇਲ ਸਾਹਿਬ ਫਿਰ ਕੀ ਫਰਕ ਪੈਂਦਾ ਵੀ ਜਦੋਂ ਆਪਾਂ ਥੱਲੇ ਬੈਠ ਕੇ ਖਾਂਦੇ ਆ?
ਸਾਡੀ ਨਾ ਬੈਠ ਕੇ ਜਦੋਂ ਅਸੀਂ ਚੌਂਕੜੀ ਮਾਰ ਕੇ ਬੈਠਦੇ ਹਾਂ, ਤਾਂ ਸਾਡੀ ਟੋਟਲ ਜਿਹੜੀ ਪਾਚਨ ਕਿਰਿਆ ਉਹਦੇ ਤੇ ਅਸਰ ਪੈਂਦਾ ਉਸ ਚੀਜ਼ ਦਾ। ਅਸੀਂ ਰੀੜ੍ਹ ਦੀ ਹੱਡੀ ਸਿੱਧੀ ਹੋਊਗੀ, ਰੋਟੀ ਅਸੀਂ ਚਬਾ ਕੇ ਖਾਵਾਂਗੇ, ਪੂਰਾ ਸਾਡਾ ਧਿਆਨ ਰੋਟੀ 'ਚ ਹੋਊਗਾ। ਹੁਣ ਤੁਸੀਂ ਕਈ ਵਾਰੀ ਦੇਖੋ, ਜਿਵੇਂ ਤੁਸੀਂ ਡਾਈਨਿੰਗ ਤੇ ਬੈਠੇ ਹੋ, ਟੱਬਰ ਨਾਲ ਗੱਲਾਂ ਮਾਰੀ ਜਾਂਦੇ ਹੋ, ਜਾਂ ਤੁਸੀਂ ਕੋਈ ਮੋਬਾਈਲ 'ਚ ਲੱਗੇ ਹੋ, ਤੁਸੀਂ ਭੁੱਲ ਜਾਓਗੇ ਮੈਂ ਤਿੰਨ ਰੋਟੀਆਂ ਖਾਧੀਆਂ ਕਿ ਦੋ।
ਹਾਂ, ਸਹੀ ਹੈ।
ਨਹੀਂ ਯਾਦ ਰਹਿੰਦਾ,
ਨਹੀਂ ਪਤਾ ਲੱਗਦਾ ਨਾ।
ਬੁਰਕੀਆਂ ਸਾਬਤੀਆਂ ਵੀ ਲੰਘਾ ਜਾਂਦੇ ਆ ਜੀ ਕਈ ਵਾਰੀ ਦੇਖਦੇ ਦੇਖਦੇ।
ਹੋ ਜਾਂਦਾ।
ਹਾਂ, ਸਾਬਤੀਆਂ ਬੁਰਕੀਆਂ ਲੰਘਾਈ ਜਾਂਦਾ ਬੰਦਾ।
ਹੋ ਜਾਂਦਾ, ਮਾੜੀ ਜੀ ਚੱਬੀ ਚੱਲ ਗਾ।
ਹਾਂ,
ਇਹ ਹੁੰਦਾ। ਤੇ ਮਤਲਬ ਕਹਿਣ ਦਾ ਕਿ ਉਹ ਜਿਹੜੀ ਚੀਜ਼ ਆ ਸਾਡੇ ਪਾਚਨ ਕਿਰਿਆ ਜਦੋਂ ਤੱਕ ਹੁਣ ਸਾਨੂੰ ਦੱਸਿਆ ਗਿਆ ਕਿ ਬੈਠ ਕੇ ਪਾਣੀ ਪੀਣਾ ਚਾਹੀਦਾ, ਖੜੇ ਹੋ ਕੇ ਨਹੀਂ ਪੀਣਾ ਚਾਹੀਦਾ।
ਹਾਂਜੀ ਹਾਂ।
ਹੁਣ ਕਈ ਤੁਹਾਡੇ ਵਰਗੇ ਮੈਨੂੰ ਸਵਾਲ ਕਰ ਲੈਂਦੇ ਨੇ, ਗੋਇਲ ਸਾਹਿਬ ਖੜੇ ਹੋ ਕੇ ਕੀ ਹੁੰਦਾ?
ਹਾਂ।
ਹੁਣ ਜਦੋਂ ਦੇ ਅਸੀਂ ਪਾਣੀ ਬੋਤਲ 'ਚ ਪੀਣ ਲੱਗੇ ਹਾਂ, ਖੜੇ ਹੋ ਕੇ ਪੀਣ ਲੱਗੇ ਹਾਂ, ਐਂ ਕਰਕੇ,
ਹਾਂ ਬਿਲਕੁਲ।
ਹਰਨੀਆਂ ਦੇ ਮਰੀਜ਼ ਵੱਧ ਗਏ ਉਸ ਤੋਂ ਬਾਅਦ।
ਹਾਂ, ਅੱਛਾ ਜੀ।
ਪ੍ਰੋਸਟੇਟ ਦੇ ਮਰੀਜ਼ ਵੱਧ ਗਏ, ਹਰਨੀਆਂ ਦੇ ਵੱਧ ਗਏ। ਇਹ ਪ੍ਰੋਬਲਮ ਤਾਂ ਆਊਗੀ ਆਊਗੀ।
ਓਕੇ।
ਮਤਲਬ
ਇਹ ਕਹਿੰਦੇ ਗੋਡੇ ਤੇ ਵੀ ਫਰਕ ਪੈਂਦਾ,
ਨਾਲ ਦੀ ਨਾਲ ਪਊਗਾ।
ਹਾਂ, ਇਹੀ ਮੈਂ ਸੁਣਿਆ ਸੀ ਗੋਡਿਆਂ ਤੇ ਅਸਰ ਪੈਂਦਾ।
ਗੋਡਿਆਂ ਤੇ ਵੀ ਹਰਨੀਆਂ ਆਉਣੀ ਆਉਣੀ ਹੈ ਜਿਹੜਾ ਬੰਦਾ ਰੈਗੂਲਰ ਇਦਾਂ ਹੀ ਪਾਣੀ ਪੀਂਦਾ।
ਪਰ ਅਸੀਂ ਤੇ ਐਕਟਰ ਲੋਕ ਖੜੇ ਹੀ ਰਹਿੰਦੇ ਤੇ ਖੜੇ ਹੀ ਪਾਣੀ ਪੀਂਦੇ ਰਹਿੰਦੇ।
ਐਕਟਰ ਲੋਕ ਮਿਹਨਤ ਵੀ ਬਹੁਤ ਕਰਦੇ ਆ, ਐਕਟਰ ਲੋਕਾਂ ਦੀ ਐਕਸਰਸਾਈਜ਼ ਜ਼ਿਆਦਾ ਹੁੰਦੀ ਹੈ, ਪਰ ਇਹ ਖੜੇ ਹੋ ਕੇ ਪਾਣੀ ਪੀਣਾ ਬਹੁਤ ਗਲਤ ਹੈ। ਤੇਰੇ ਇੰਨੀ ਤਰੀਕ ਨੂੰ ਕੋਬਰਾ ਲੜਾਇਆ ਜਾਊ।
ਹਾਂਜੀ।
ਸੁਣੀ ਹੈ ਨਾ?
ਸੁਣੀ।
ਤੇ ਜਦੋਂ ਉਹ ਟਾਈਮ ਆਇਆ, ਉਹਦੇ ਇੱਕ ਸੂਈ ਚੁਭੋਤੀ, ਉਹ ਮਰ ਗਿਆ। ਜਦੋਂ ਉਹਦਾ ਟੈਸਟ ਹੋਇਆ, ਉਹਦੇ ਉਹਦੇ ਪੋਇਜ਼ਨ ਪਾਈ ਗਈ, ਦਿਮਾਗ ਨੇ ਕ੍ਰੀਏਟ ਕਰਤੀ।
ਦਿਮਾਗ ਨੇ ਕ੍ਰੀਏਟ ਕਰਤਾ।
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਸਾਡੇ ਬ੍ਰੇਨ ਦੀਆਂ ਗੱਲਾਂ ਨੇ, ਔਰ ਉਹ ਫਿਰ ਅਸੀਂ ਕੋਸ਼ਿਸ਼ ਕਰੋ ਵੀ ਜ਼ਮੀਨ ਤੇ ਬੈਠ ਕੇ ਖਾਣਾ ਖਾਓ। ਤੁਸੀਂ ਕਦੀ ਵੀ ਮੈਨੂੰ ਦੇਖੋਗੇ ਮੈਡਮ, ਮੈਂ ਜਿੱਡਾ ਮਰਜ਼ੀ ਡਾਈਨਿੰਗ ਟੇਬਲ ਪਿਆ ਹੋਵੇ, ਚਾਹੇ 2 ਲੱਖ ਦਾ, ਮੈਂ ਥੱਲੇ ਬਹਿ ਕੇ ਰੋਟੀ ਖਾਂਦਾ।
ਅੱਛਾ।
ਹਾਂ।
ਇਹਦੇ ਨਾਲ ਆਪਣਾ ਗੋਇਲ ਸਾਹਿਬ ਫਿਰ ਕੀ ਫਰਕ ਪੈਂਦਾ ਵੀ ਜਦੋਂ ਆਪਾਂ ਥੱਲੇ ਬੈਠ ਕੇ ਖਾਂਦੇ ਆ?
ਸਾਡੀ ਨਾ ਬੈਠ ਕੇ ਜਦੋਂ ਅਸੀਂ ਚੌਂਕੜੀ ਮਾਰ ਕੇ ਬੈਠਦੇ ਹਾਂ, ਤਾਂ ਸਾਡੀ ਟੋਟਲ ਜਿਹੜੀ ਪਾਚਨ ਕਿਰਿਆ ਉਹਦੇ ਤੇ ਅਸਰ ਪੈਂਦਾ ਉਸ ਚੀਜ਼ ਦਾ। ਅਸੀਂ ਰੀੜ੍ਹ ਦੀ ਹੱਡੀ ਸਿੱਧੀ ਹੋਊਗੀ, ਰੋਟੀ ਅਸੀਂ ਚਬਾ ਕੇ ਖਾਵਾਂਗੇ, ਪੂਰਾ ਸਾਡਾ ਧਿਆਨ ਰੋਟੀ 'ਚ ਹੋਊਗਾ। ਹੁਣ ਤੁਸੀਂ ਕਈ ਵਾਰੀ ਦੇਖੋ, ਜਿਵੇਂ ਤੁਸੀਂ ਡਾਈਨਿੰਗ ਤੇ ਬੈਠੇ ਹੋ, ਟੱਬਰ ਨਾਲ ਗੱਲਾਂ ਮਾਰੀ ਜਾਂਦੇ ਹੋ, ਜਾਂ ਤੁਸੀਂ ਕੋਈ ਮੋਬਾਈਲ 'ਚ ਲੱਗੇ ਹੋ, ਤੁਸੀਂ ਭੁੱਲ ਜਾਓਗੇ ਮੈਂ ਤਿੰਨ ਰੋਟੀਆਂ ਖਾਧੀਆਂ ਕਿ ਦੋ।
ਹਾਂ, ਹਾਂ, ਸਹੀ ਹੈ।
ਨਹੀਂ ਯਾਦ ਰਹਿੰਦਾ,
ਨਹੀਂ ਪਤਾ ਲੱਗਦਾ ਨਾ।
ਬੁਰਕੀਆਂ ਸਾਬਤੀਆਂ ਵੀ ਲੰਘਾ ਜਾਂਦੇ ਆ ਜੀ ਕਈ ਵਾਰੀ ਦੇਖਦੇ ਦੇਖਦੇ।
ਹੋ ਜਾਂਦਾ।
ਹਾਂ, ਸਾਬਤੀਆਂ ਬੁਰਕੀਆਂ ਲੰਘਾਈ ਜਾਂਦਾ ਬੰਦਾ।
ਹੋ ਜਾਂਦਾ, ਮਾੜੀ ਜੀ ਚੱਬੀ ਚੱਲ ਗਾ।
ਹਾਂ,
ਇਹ ਹੁੰਦਾ। ਤੇ ਮਤਲਬ ਕਹਿਣ ਦਾ ਕਿ ਉਹ ਜਿਹੜੀ ਚੀਜ਼ ਆ ਸਾਡੇ ਪਾਚਨ ਕਿਰਿਆ ਜਦੋਂ ਤੱਕ ਹੁਣ ਸਾਨੂੰ ਦੱਸਿਆ ਗਿਆ ਕਿ ਬੈਠ ਕੇ ਪਾਣੀ ਪੀਣਾ ਚਾਹੀਦਾ, ਖੜੇ ਹੋ ਕੇ ਨਹੀਂ ਪੀਣਾ ਚਾਹੀਦਾ।
ਹਾਂਜੀ ਹਾਂ।
ਹੁਣ ਕਈ ਤੁਹਾਡੇ ਵਰਗੇ ਮੈਨੂੰ ਸਵਾਲ ਕਰ ਲੈਂਦੇ ਨੇ, ਗੋਇਲ ਸਾਹਿਬ ਖੜੇ ਹੋ ਕੇ ਕੀ ਹੁੰਦਾ?
ਹਾਂ।
ਹੁਣ ਜਦੋਂ ਦੇ ਅਸੀਂ ਪਾਣੀ ਬੋਤਲ 'ਚ ਪੀਣ ਲੱਗੇ ਆ, ਖੜੇ ਹੋ ਕੇ ਪੀਣ ਲੱਗੇ ਆ, ਐਂ ਕਰਕੇ।
ਐਂ, ਹਾਂ ਬਿਲਕੁਲ।
ਹਰਨੀਆਂ ਦੇ ਮਰੀਜ਼ ਵੱਧ ਗਏ ਉਸ ਤੋਂ ਬਾਅਦ।
ਹਾਂ, ਅੱਛਾ ਜੀ।
ਪ੍ਰੋਸਟੇਟ ਦੇ ਮਰੀਜ਼ ਵੱਧ ਗਏ, ਹਰਨੀਆਂ ਦੇ ਵੱਧ ਗਏ। ਇਹ ਪ੍ਰੋਬਲਮ ਤਾਂ ਆਊਗੀ ਆਊਗੀ।
ਓਕੇ।
ਮਤਲਬ
ਇਹ ਕਹਿੰਦੇ ਗੋਡੇ ਤੇ ਵੀ ਫਰਕ ਪੈਂਦਾ,
ਨਾਲ ਦੀ ਨਾਲ ਪਊਗਾ ਜੀ।
ਹਾਂ, ਇਹੀ ਮੈਂ ਸੁਣਿਆ ਸੀ ਗੋਡਿਆਂ ਤੇ ਅਸਰ ਪੈਂਦਾ।
ਗੋਡਿਆਂ ਤੇ ਵੀ ਹਰਨੀਆਂ ਆਉਣੀ ਆਉਣੀ ਹੈ ਜਿਹੜਾ ਬੰਦਾ ਰੈਗੂਲਰ ਇਦਾਂ ਹੀ ਪਾਣੀ ਪੀਂਦਾ।
ਪਰ ਅਸੀਂ ਤੇ ਐਕਟਰ ਲੋਕ ਖੜੇ ਹੀ ਰਹਿੰਦੇ ਤੇ ਖੜੇ ਹੀ ਪਾਣੀ ਪੀਂਦੇ ਰਹਿੰਦੇ।
ਐਕਟਰ ਲੋਕ ਮਿਹਨਤ ਵੀ ਬਹੁਤ ਕਰਦੇ ਆ, ਐਕਟਰ ਲੋਕਾਂ ਦੀ ਐਕਸਰਸਾਈਜ਼ ਜ਼ਿਆਦਾ ਹੁੰਦੀ ਹੈ, ਪਰ ਇਹ ਖੜੇ ਹੋ ਕੇ ਪਾਣੀ ਪੀਣਾ ਬਹੁਤ ਗਲਤ ਹੈ।